ਇਸ ਤਰ੍ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਦੇ ਵਿੱਚ ਅੱਜ ਬਹੁਤ ਸਾਰੇ ਜ- ਸ਼ਰਧਾਲੂ ਜਿਹੜੇ ਆ ਦਰਸ਼ਨਾਂ ਵਾਸਤੇ ਆਏ ਸੀ, ਜਿੱਦਾਂ ਕਾਂਗਰਸ ਦੇ ਵੀ ਸੀਨੀਅਰ ਦੇ ਕੋਈ ਲੀਡਰ ਆਏ ਸੀ। ਉਸੇ ਕਰਕੇ ਬਹੁਤ ਸਾਰਾ ਟ੍ਰੈਫਿਕ ਸੀ ਤੇ ਬਾਰਿਸ਼ ਪੈ ਰਹੀ ਸੀ। ਜੋ ਲੋਕ ਉੱਥੇ ਜਿਹੜਾ ਟੋਇਆਂ ਕਰਕੇ ਟ੍ਰੈਫਿਕ ਜਿਹੜੀ ਆ ਉਹ ਜਾਮ ਹੁੰਦੀ ਸੀ, ਜਿਸ ਸੰਬੰਧੀ ਲੋਕ ਜਿਹੜੇ ਆ ਵੱਖ-ਵੱਖ ਕੰਪਲੇਂਟ ਸਾਡਾ ਕੰਪਲੇਂਟ ਨੰਬਰ ਦੇ ਉੱਤੇ ਪਾ ਰਹੇ ਸੀ। ਜੋ ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਡਾਇਰੈਕਸ਼ਨ ਸੀ ਵੀ ਕੋਈ ਵੀ ਜਾਮ ਨਹੀਂ ਲੱਗਣ ਦੇਣਾ, ਲੋਕਾਂ ਨੂੰ ਕੋਈ ਸੁਵਿਧਾ ਜਿਹੜੀ ਨਾ ਹੋਵੇ, ਲੋਕਾਂ ਦੀ ਜਾ ਕੇ ਹੈਲਪ ਕਰੋ। ਜੋ ਮੌਕੇ ਤੇ ਜਾ ਕੇ ਦੇਖਿਆ, ਸਾਡੇ ਵੱਲੋਂ ਹਾਈਵੇ ਦੇ ਮਿਸਟਰ ਅਫਜ਼ਲ ਨੇ, National Highway Authority central department ਦੀ, ਉਹਨਾਂ ਦੇ ਨਾਲ ਟਾਈ ਅਪ ਕੀਤਾ ਗਿਆ। ਉਹਨਾਂ ਨੂੰ ਕਿਹਾ ਕਿ ਠੇਕੇਦਾਰ ਨੂੰ ਜਿਹੜਾ ਉਹਨੂੰ ਕਹੋ ਟੋਏ ਫ੍ਰੀ ਕਰ, ਲੇਕਿਨ ਬਾਰ-ਬਾਰ ਕਹਿਣ ਦੇ ਉਹਦੇ ਉਹਨਾਂ ਦੇ ਠੇਕੇਦਾਰ ਜਿਹੜਾ ਉੱਥੇ ਮੌਕੇ ਤੇ ਨਹੀਂ ਆਇਆ। ਜੋ ਲੋਕਾਂ ਦੀ ਸ਼ਿਕਾਇਤ ਨੂੰ ਤੇ ਲੋਕਾਂ ਦੇ ਦੇਖ ਕੇ ਕਿ ਜਾਮ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਲੋਕ ਬਾਰਿਸ਼ ਦੇ ਵਿੱਚ, ਤੇ ਫਿਰ ਸਾਡੇ ਕਰਮਚਾਰੀ ਜਿਹੜੇ ਆ ਉਹਨਾਂ ਨੇ ਆਪ ਹੀ ਉੱਥੇ ਜਾ ਕੇ ਤੇ ਇਹਦਾ ਟੋਏ ਦੇ ਉੱਤੇ ਲਿਆ ਕੇ ਕੇਰੀ ਆਪ ਟੋਇਆਂ ਦੇ ਵਿੱਚ ਪਾ ਕੇ ਤੇ ਰਸਤੇ ਨੂੰ ਪੱਧਰਾ ਕਰਕੇ ਤੇ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਤਾਂ ਜੋ ਹੁਣ ਠੀਕ ਜਿਹੜੀ ਟ੍ਰੈਫਿਕ ਆ ਉਹ ਜਾਮ ਜਿਹੜਾ ਬਿਲਕੁਲ ਕਲੀਅਰ ਹੋ ਗਿਆ, ਹੁਣ ਟ੍ਰੈਫਿਕ ਜਿਹੜੀ ਚੱਲ ਰਹੀ ਹੈ।
ਤਾਂ ਲੱਗਦਾ ਕਿ ਜਿਹੜਾ ਜਾਮ ਲੱਗ ਰਿਹਾ ਸੀ ਟੋਇਆਂ ਕਰਕੇ ਲੱਗ ਰਿਹਾ ਸੀ?
ਬਿਲਕੁਲ ਜੀ, ਟੋਏ ਨੇ ਕਾਫੀ ਡੂੰਘੇ, ਉਹ ਟੋਏ 'ਚ ਜਿਹੜੀ ਜਿਹੜਾ ਪੁਲ ਬਣ ਰਿਹਾ ਉਹਦੇ ਨਾਲ ਜਿਹੜੀ ਆ ਠੇਕੇਦਾਰ ਨੇ ਜਿਹੜੀ ਰੋਡ ਬਣਾਉਣੀ ਸੀ, ਉਹ ਰੋਡ ਜਿਹੜੀ ਆ ਉਹ ਪ੍ਰੋਪਰ ਨਹੀਂ ਬਣਾਈ। ਉਹ ਰੋਡ ਦੇ ਵਿੱਚ ਬਹੁਤ ਡੂੰਘੇ ਟੋਏ ਨੇ, ਜਿਸ ਵਜ੍ਹਾ ਕਰਕੇ ਜਿਹੜਾ ਇਹਦਾ ਜਾਮ ਲੱਗ ਰਿਹਾ ਸੀ।
ਉਹ ਕਹਿੰਦੇ ਹਾਦਸੇ ਬਹੁਤ ਵਾਪਰਦੇ ਸੀ, ਉਹਦੀ ਸ਼ਿਕਾਇਤਾਂ ਬਹੁਤ ਆ ਰਹੀਆਂ ਸੀ ਤੁਹਾਨੂੰ?
ਨਹੀਂ ਜੀ, ਇਸ ਦੇ ਪ੍ਰਤੀ ਕਾਫੀ ਸ਼ਿਕਾਇਤਾਂ ਆ ਰਹੀਆਂ, ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਆ ਰਹੀਆਂ ਸੀ, ਸਾਡੇ ਫੋਨ ਦੇ ਉੱਤੇ ਵੀ ਆ ਰਹੀਆਂ ਸੀ, ਜੋ ਵਾਰ-ਵਾਰ ਲੋਕ ਜਿਹੜੇ ਆ ਕਰ ਰਹੇ ਸੀ। ਜੋ ਸਾਹਿਬ ਬਹਾਦਰ ਵੱਲੋਂ ਕਮਿਸ਼ਨਰ ਸਾਹਿਬ ਵੱਲੋਂ ਡਾਇਰੈਕਸ਼ਨ ਸੀ ਕਿ ਮੌਕੇ ਤੇ ਜਾਓ ਤੇ ਨਾਲ ਇਹਨੂੰ ਇਹਦਾ ਹੱਲ ਕਰਾ ਕੇ ਆਓ। ਜੋ ਮੌਕੇ ਤੇ ਜਾ ਕੇ ਸਾਡੇ ਕਰਮਚਾਰੀਆਂ ਨੇ ਬਹੁਤ ਹੀ ਜਿਹੜਾ ਵਾ ਸ਼ਲਾਘਾਯੋਗ ਕੰਮ ਕੀਤਾ, ਜੋ ਆਪ ਯੂਨੀਫਾਰਮ ਦੇ ਵਿੱਚ ਹੋ ਕੇ ਸਾਰੇ ਟੋਇਆਂ ਦੇ ਵਿੱਚ ਆਪ ਰੋੜੀ ਪਾ ਕੇ ਪੱਧਰਾ ਕਰਕੇ ਲੋਕਾਂ ਦਾ ਜਿਹੜਾ ਰਸਤਾ ਸਾਫ਼ ਕੀਤਾ।
ਜੀ ਸਰ, ਕੀ ਨਾਮ ਹੈ ਜੀ?
ਅ, ਭਾਜੀ ਮੇਰਾ ਨਾਮ ਲਵ ਜੋੜਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਤੋਂ ਲੰਘ ਰਹੇ ਹੋ, Punjab ਪੁਲਿਸ ਦੇ ਵੱਲੋਂ ਇਹ ਵੀ, ਅਹ, ਜਿਹੜੇ ਕਿ ਬਜਰੀ ਦੇ ਨਾਲ ਜਿਹੜੇ ਟੋਏ ਢੱਕੇ ਜਾ ਰਹੇ ਸੀ?
ਭਾਜੀ ਅੱਜ ਨਾ ਇਹ Punjab ਪੁਲਿਸ ਵੱਲੋਂ ਵੇਖਿਆ ਗਿਆ ਜੀ, ਇਹਨਾਂ ਨੇ ਆਪ ਸਰਕਾਰੀ ਵਰਦੀਆਂ ਦੇ ਵਿੱਚ ਹੀ ਇਹ ਜਿਹੜੇ ਟੋਏ ਪੂਰੇ ਨੇ ਆਪਣੇ ਹੱਥੀਂ ਕੇਰੀ ਪਾਈ ਉਹਦੇ ਵਿੱਚ। ਇੱਥੋਂ ਬਹੁਤ ਬੁਰਾ ਹਾਲ ਸੀ, ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਸੀ। ਦੋ ਵਾਰੀ ਤੇ ਮੇਰੀ ਆਪਣੀ ਗੱਡੀ ਇੱਥੇ ਵੱਜਣ ਲੱਗੀ ਸੀ, ਮਤਲਬ ਟੋਏ ਦੇ ਵਿੱਚ ਲੰਘਦੇ ਆ ਮੋਟਰਸਾਈਕਲ, ਸਾਈਕਲਾਂ ਵਾਲੇ ਆ, ਜਿਹੜੇ ਬੈਟਰੀ ਵਾਲੇ ਰਕਸ਼ੇ ਚੱਲਦੇ ਨੇ, ਦੇਖਦਿਆਂ ਦੇਖਦਿਆਂ ਹੀ ਐਕਸੀਡੈਂਟ ਹੋ ਜਾਂਦਾ। ਇਸ ਕਰਕੇ Punjab ਪੁਲਿਸ ਨੇ ਅੱਜ ਬਹੁਤ ਵਧੀਆ ਕੰਮ ਜਿਹੜਾ ਇੱਥੇ ਕੀਤਾ।
ਲੱਗਦਾ ਕਿ ਇੱਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਜਿੱਥੇ Punjab ਪੁਲਿਸ ਆਪਣੀ ਡਿਊਟੀ ਵੀ ਕਰ ਰਹੀ ਹੈ ਪਰ ਇੱਦਾਂ ਦੀ ਵੀ ਜਿਹੜੀ ਯੋਗਦਾਨ ਕਰਦੀ ਆ।
ਉਹ ਮੈਂ ਕਹਿੰਦਾ ਜੀ ਬਹੁਤ ਵਧੀਆ ਜਨਤਾ ਨੂੰ ਜਿਹੜਾ ਇਹਦਾ ਮੈਸੇਜ ਆ ਬਹੁਤ ਵਧੀਆ ਗਿਆ ਹੈ ਕਿ Punjab ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਇਸ ਤਰ੍ਹਾਂ ਹੀ Punjab ਪੁਲਿਸ ਨੂੰ ਅੱਗੇ ਵੱਧ ਚੜ੍ਹ ਕੇ ਇਦਾਂ ਹੀ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਲੱਗਦਾ ਜਿਹੜੇ ਹਾਦਸੇ ਹੋ ਰਹੇ ਸੀ ਹੁਣ ਉਹ ਹਾਦਸੇ ਤੋਂ ਬਚਿਆ ਜਾ ਸਕਦਾ?
ਬਹੁਤ ਵਧੀਆ ਕੰਮ। ਬਿਲਕੁਲ ਜੀ ਬਿਲਕੁਲ, ਅੱਜ ਬੜਾ ਵਧੀਆ ਕੰਮ ਹੋਇਆ ਜੀ ਇੱਥੇ, ਸਾਰਾ ਬਹੁਤ ਵਧੀਆ ਅ, ਸਾਰਾ ਕੰਮ ਇੱਥੇ ਹੋਇਆ।